ਕਿਉਂਕਿ ਬੜੀਆਂ ਚੁਣੌਤੀਆਂ ਨੇ ਪੰਥ ਅੱਗੇ, ਪੰਜਾਬ ਅੱਗੇ, ਔਰ ਸਾਡੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਔਰ ਮਰਨ ਵਰਤ ਡੱਲੇਵਾਲ ਸਾਹਿਬ ਬੈਠੇ ਨੇ, ਨੌਜਵਾਨ ਬੇਰੁਜ਼ਗਾਰ ਘੁੰਮ ਰਹੇ ਨੇ, ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਬੜੀ ਵੱਡੀਆਂ ਸਮੱਸਿਆਵਾਂ ਹੋਈਆਂ ਖੜ੍ਹੀਆਂ ਨੇ, ਪੰਜਾਬ ਵਿੱਚ ਅਰਾਜਕਤਾ ਦਾ ਮਾਹੌਲ ਬਣਿਆ ਖੜ੍ਹਾ। ਜਿਵੇਂ ਦੱਸਿਆ ਵਡਾਲਾ ਸਾਹਿਬ ਨੇ, ਅੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਮਿਲ ਕੇ ਆਏ ਹਾਂ। ਜੋ ਸੇਵਾ ਸਾਨੂੰ ਲਾਈ ਸੀ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ 'ਤੇ, ਉਹ ਸੇਵਾ ਕਰਨ ਪੂਰੀ ਕਰਨ ਤੋਂ ਬਾਅਦ ਅੱਜ ਉਹਨਾਂ ਦਾ ਸ਼ੁਕਰਾਨਾ ਕਰਨ ਲਈ ਉਹ ਆਏ ਸੀ। ਔਰ ਇਸ ਗੱਲ ਦਾ ਵੀ ਸ਼ੁਕਰਾਨਾ ਕੀਤਾ ਕਿ ਜਿਹੜੀ ਬਿਖਰੀ ਹੋਈ ਪੰਥਕ ਸ਼ਕਤੀ ਹੈ ਉਹਨੂੰ ਜੋੜਨ ਲਈ ਜੋ ਉਹਨਾਂ ਨੇ ਫਰਮਾਨ ਜਾਰੀ ਕੀਤੇ ਨੇ ਕਿ ਖੇਰੂ ਖੇਰੀ ਹੋਈ ਪੰਥਕ ਸ਼ਕਤੀ ਨੂੰ ਇੱਕ ਥਾਂ 'ਤੇ ਇਕੱਠਾ ਕੀਤਾ ਜਾਵੇ, ਕਿਉਂਕਿ ਬੜੀਆਂ ਚੁਣੌਤੀਆਂ ਨੇ ਪੰਥ ਅੱਗੇ, ਪੰਜਾਬ ਅੱਗੇ, ਔਰ ਸਾਡੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਔਰ ਮਰਨ ਵਰਤ ਡੱਲੇਵਾਲ ਸਾਹਿਬ ਬੈਠੇ ਨੇ, ਨੌਜਵਾਨ ਬੇਰੁਜ਼ਗਾਰ ਘੁੰਮ ਰਹੇ ਨੇ, ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਬੜੀ ਵੱਡੀਆਂ ਸਮੱਸਿਆਵਾਂ ਹੋਈਆਂ ਖੜ੍ਹੀਆਂ ਨੇ, ਪੰਜਾਬ ਵਿੱਚ ਅਰਾਜਕਤਾ ਦਾ ਮਾਹੌਲ ਬਣਿਆ ਖੜ੍ਹਾ। ਮਤਲਬ ਸਾਰੀਆਂ ਚੁਣੌਤੀਆਂ ਦਾ ਟਾਕਰਾ ਕਰਨ ਲਈ ਸਾਨੂੰ ਇੱਕ ਜਥੇਬੰਦਕ ਮਜ਼ਬੂਤ ਪੰਥਕ ਏਕੇ ਦੀ ਲੋੜ ਆ। ਸੋ ਬਿਖਰੀ ਹੋਈ ਸ਼ਕਤੀ ਨੂੰ ਜੋੜਨ ਲਈ ਉਹਨਾਂ ਨੇ ਕਮੇਟੀ ਬਣਾ ਕੇ ਜਿਹੜਾ ਉਪਰਾਲਾ ਕੀਤਾ ਉਹ ਚੰਗੀ ਗੱਲ ਆ। ਨਾਲ ਅਸੀਂ ਇਹ ਵੀ ਕਿਹਾ ਵੀ ਹੋਰ ਵੀ ਜਿਹੜੀਆਂ ਪੰਥਕ ਧਿਰਾਂ ਨੇ, ਪੰਥ ਹਿਤੈਸ਼ੀ ਨੇ, ਪੰਜਾਬ ਦਾ ਭਲਾ ਚਾਹੁਣ ਵਾਲੇ ਲੋਕ ਨੇ, ਉਹਨਾਂ ਨੂੰ ਵੀ ਨਾਲ ਜੋੜਨ ਲਈ ਮਤਲਬ ਕੋਈ ਵਿਉਂਤਬੰਦੀ ਕੀਤੀ ਜਾਵੇ ਤਾਂ ਕਿ ਅਸੀਂ ਸਮੁੱਚੇ ਪੰਜਾਬੀਆਂ ਅਤੇ ਪੰਥ ਨੂੰ ਇਕੱਠਾ ਕਰਕੇ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰ ਸਕੀਏ। ਸੋ ਕੁੱਲ ਮਿਲਾ ਕੇ ਇਹ ਸ਼ੁਕਰਾਨਾ ਕਰਨ ਲਈ ਆਏ ਸੀ। ਮੈਂ ਤਾਂ ਨਿੱਜੀ ਤੌਰ 'ਤੇ ਵੀ ਸਿੰਘ ਸਾਹਿਬ ਦਾ ਧੰਨਵਾਦ ਕੀਤਾ, ਕਿਉਂਕਿ ਸ਼ੁਕਰਾਨਾ ਕੀਤਾ ਕਿਉਂਕਿ ਮੇਰੇ ਵਿਰੁੱਧ ਖਾਸ ਤੌਰ 'ਤੇ ਜਿਹੜੀਆਂ ਖਬਰਾਂ ਮਨ ਘੜਤ ਬਣਾ ਕੇ ਅਖਬਾਰਾਂ ਵਿੱਚ, ਸੋਸ਼ਲ ਮੀਡੀਆ ਚਲਾਈਆਂ ਗਈਆਂ ਸੀ, ਉਹਨਾਂ 'ਤੇ ਸਪਸ਼ਟੀਕਰਨ ਦੇਣ ਦਾ ਮੈਨੂੰ ਮੌਕਾ ਮਿਲਿਆ, ਕਿਉਂਕਿ ਬਿਲਕੁਲ ਹੀ ਜਿਹੜੀਆਂ ਗੱਲਾਂ ਨਾਲ ਲੇਗਾ ਦੇਗਾ ਹੀ ਨਹੀਂ ਕੋਈ ਹੋਏ, ਦੂਰ ਦੁਰੇਡੇ ਦਾ ਵੀ ਹੋ ਨਹੀਂ ਸਕਦਾ। ਹੁਣ ਪੋਸ਼ਾਕ ਦੇ ਮਾਮਲੇ ਦੇ ਵਿੱਚ ਮਤਲਬ ਮੇਰਾ ਕੀ ਨੇੜਤਾ ਹੋ ਸਕਦਾ ਸੰਬੰਧ? ਔਰ ਇੱਕ ਮਹੀਨਾ ਪਹਿਲਾਂ ਮੈਨੂੰ ਉਹਨਾਂ ਨੇ ਜ਼ੋਰ ਨਾਲ ਹਰਾਇਆ ਹੋਵੇ ਜਿਹੜੀ ਜਥੇਬੰਦੀ ਨੇ, ਸਰਸੇ ਵਾਲਿਆਂ ਨੇ, ਅਤੇ ਸਾਡੇ ਗੁਰੂ ਸਾਹਿਬ ਦਾ ਇੰਨਾ ਉਹਨਾਂ ਨੇ ਸਵਾਂਗ ਰਚਿਆ ਹੋਵੇ, ਉਹਨਾਂ ਨੂੰ ਅਸੀਂ ਕਦੋਂ ਮਾਫ ਕਰ ਸਕਦੇ ਸੀ? ਜਿਹੜੀ ਗੱਲ ਸਵਾਲ ਹੀ ਪੈਦਾ ਨਹੀਂ ਹੁੰਦੀ, ਉਹ ਮੇਰੇ ਨਾਲ ਜੋੜਤੀ ਸੀ। ਵੈਸੇ ਢੀਂਡਸਾ ਸਾਹਿਬ ਨੇ ਤਾਂ ਦੂਜੇ ਦਿਨ ਜਿਨ੍ਹਾਂ ਦਾ ਬਿਆਨ ਲਾਇਆ ਸੀ ਉਹਨਾਂ ਨੇ ਨਿੰਦਾ ਕਰਤੀ ਸੀ। ਫਿਰ ਸੋਸ਼ਲ ਮੀਡੀਆ 'ਤੇ ਕੋਈ ਗਲਤ ਲੋਕਾਂ ਨੂੰ ਚੱਕ ਕੇ ਆਹ ਹੁਣ ਕੱਲ੍ਹ ਪਰਸੋਂ ਫੇਰ ਸ਼ੁਰੂ ਕੀਤਾ, ਮੈਂ ਉਹ ਵੀ ਧਿਆਨ 'ਚ ਲਿਆਂਦਾ ਸਿੰਘ ਸਾਹਿਬ ਨੇ, ਫੇਰ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਮੈਂ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਲਿਆਂਦਾ ਅਤੇ ਜਦੋਂ ਲਿਆਂਦਾ ਫਿਰ ਅਸੀਂ ਕਾਨੂੰਨੀ ਨੋਟਿਸ ਦਿੱਤੇ, ਫਿਰ ਉਹ ਵਾਪਸ ਕਰ ਲਿਆ। ਇਹ ਸ਼ਰਾਰਤਾਂ ਯਾਨੀ ਕਿਸੇ ਨਾ ਕਿਸੇ ਹੋ ਰਹੀਆਂ ਨੇ। ਆਹ ਜਿਹੜੀ ਇੱਥੇ ਉੱਨੀ ਸੌ ਛਿਆਸੀ ਵਿੱਚ ਦਰਬਾਰ ਸਾਹਿਬ ਵਿੱਚ ਗੋਲੀ ਚਲਾਉਣ ਦੇ ਨਾਲ ਮੇਰਾ ਨਾਂ ਜੋੜਿਆ ਜਾ ਰਿਹਾ ਸੀ, ਉਹ ਵੀ ਵੈਸੇ ਤਾਂ ਉਹਨਾਂ ਨੂੰ ਉਸ ਦਿਨ ਸਪਸ਼ਟ ਕਰਾ ਤਾ, ਮੈਂ ਉਹਦਾ ਧੰਨਵਾਦ ਕੀਤਾ। ਪਰ ਮੈਂ ਅੱਜ ਤੱਥ ਵੀ ਪੇਸ਼ ਕੀਤਾ ਵੀ ਕੰਦੂ ਖੇੜੇ ਗਏ ਹੋਏ ਸੀ ਅਸੀਂ ਉਸ ਦਿਨ, ਸਾਹਿਬ ਬਲਵੰਤ ਸਿੰਘ ਹੁੰਦੇ ਸੀ, ਉਹਨਾਂ ਨਾਲ ਸਾਡੀ ਡਿਊਟੀ ਲੱਗੀ ਸੀ, ਸਾਹਿਬ ਬਲਦੇਵ ਸਿੰਘ ਮਾਨ ਨੇ, ਪਰ ਅਸੀਂ ਉੱਥੇ ਕੰਦੂ ਖੇੜੇ ਸੀ ਉਸ ਦਿਨ ਗਏ ਹੋਏ। ਕੁਦਰਤੀ ਬਾਅਦ 'ਚ ਤੱਥ ਹੁਣ ਉਦੋਂ ਰੱਖ ਨਾ ਸਕੇ, ਰੱਖਣ ਦਾ ਮੌਕਾ ਹੀ ਨਹੀਂ ਮਿਲਿਆ। ਅਤੇ ਪਰ ਸੱਚ ਜਿੰਨਾ ਵੀ ਅਸੀਂ ਜ਼ੋਰ ਨਾਲ ਮੈਂ ਸੁਣਾ ਸਕਿਆ, ਇਹ ਮੈਂ ਸਮਝਦਾ ਇਸ ਗੱਲ ਦਾ ਮੈਂ ਸ਼ੁਕਰਾਨਾ ਕੀਤਾ, ਇਹਨਾਂ ਦਾ ਧੰਨਵਾਦ ਕੀਤਾ। ਆ ਫਿਰ ਉਹ ਜਿਹੜੀ ਖਬਰ ਦੂਜੀ ਡੇਰੇ ਸਰਸੇ ਬਾਰੇ ਆਈ ਜਾ ਰਹੀ ਸੀ, ਉਹਦੇ ਬਾਰੇ ਵੀ ਮੈਂ ਸਪਸ਼ਟੀਕਰਨ ਉਦੋਂ ਦਿੱਤਾ, ਉਹ 'ਤੇ ਸਪਸ਼ਟ ਮੌਕਾ ਮੈਨੂੰ ਮਿਲਿਆ। ਜਿਹੜੀਆਂ ਗੱਲਾਂ ਮਤਲਬ ਬਿਲਕੁਲ ਝੂਠੀਆਂ ਖਬਰਾਂ, ਔਰ ਅਸੀਂ ਬਾਅਦ ਦੇ ਵਿੱਚ ਭਾਵੇਂ ਉਸ ਟਾਈਮ ਖੰਡਨ ਨਾ ਕਰ ਸਕੇ, ਉਹਦੀ ਮਾਫੀ ਮੈਂ ਮੰਗੀ ਸੀ।
ਫਿਰ ਬਾਅਦ ਦੇ ਵਿੱਚ ਸੋਸ਼ਲ ਮੀਡੀਆ 'ਤੇ ਵੀ ਉਹਨਾਂ ਦਾ ਖੰਡਨ ਕੀਤਾ ਸੀ। ਪਰ ਜਿਹੜੀਆਂ ਗੱਲਾਂ ਜਾਣੀ ਹੋਏ ਨਹੀਂ ਸੀ ਸਕਦੀਆਂ, ਉਹ ਆਪੇ ਅਖਬਾਰਾਂ ਦੇ ਬਿਆਨ ਬਣਾ ਕੇ, ਆਪੇ ਮਤਲਬ ਮਨ ਘੜਤ ਕਹਾਣੀਆਂ ਬਣਾ ਕੇ ਲਾਉਣ ਦੀ ਜਿਹੜੀ ਇਹ ਪ੍ਰਕਿਰਿਆ ਚੱਲੀ ਹੈ, ਇਹਦੀ ਸਾਰਿਆਂ ਨੇ ਚਿੰਤਾ ਪ੍ਰਗਟ ਕੀਤੀ ਆ। ਇਹ ਸੋਸ਼ਲ ਮੀਡੀਆ ਰਾਹੀਂ ਜਿਵੇਂ ਲੋਕਾਂ ਦਾ ਅਕਸ ਵਿਗਾੜ ਕੇ ਮਤਲਬ ਮਨ ਘੜਤ ਕਹਾਣੀਆਂ ਬਣਾ ਕੇ ਇੱਕ ਰਿਵਾਜ ਚੱਲ ਗਿਆ। ਇਹ ਇਸੇ ਕਰਕੇ ਜਿਹੜਾ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਲਿਆ ਕੇ ਅਸੀਂ ਸਖਤੀ ਨਾਲ ਨੋਟਿਸ ਲਿਆ। ਸੋ ਇਹ ਸਿੰਘ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ ਸੀ। ਸੋ ਮੈਂ ਸਮਝਦਾ ਮੈਨੂੰ ਤਾਂ ਨਿੱਜੀ ਤੌਰ 'ਤੇ ਮੌਕਾ ਮਿਲਿਆ ਸਪਸ਼ਟੀਕਰਨ ਦੇਣ ਦਾ, ਸਫਾਈ ਰੱਖਣ ਦਾ, ਸੱਚ ਬੋਲਣ ਦਾ, ਕਿਉਂਕਿ ਅਸੀਂ ਇਹ ਵੀ ਕਿਹਾ ਵੀ ਅਸੀਂ ਤਾਂ ਆਪ ਆਪਣੇ ਆਪ ਨੂੰ ਪੇਸ਼ ਕੀਤਾ, ਅਸੀਂ ਝੂਠ ਬੋਲ ਹੀ ਨਹੀਂ ਸੀ ਸਕਦੇ। ਮਤਲਬ ਜਦੋਂ ਅਸੀਂ ਆਪਣੇ ਆਪ ਖੁਦ ਸ੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਕੇ ਮਤਲਬ ਜਦੋਂ ਵੀ ਅਕਾਲੀ ਸਰਕਾਰ ਸਮੇਂ ਜਾਣੇ ਅਣਜਾਣੇ ਗਲਤੀਆਂ ਹੋਈਆਂ, ਉਹਨਾਂ ਦੀ ਖਿਮਾ ਜਾਚਕਾ ਲਈ ਅਸੀਂ ਆਪ ਆਏ, ਲਿਖ ਕੇ ਦੇ ਕੇ ਗਏ ਅਤੇ ਉਹ ਤੋਂ ਬਾਅਦ ਸੇਵਾ ਲੱਗੀ, ਅਸੀਂ ਉਹ ਪੂਰੀ ਕੀਤੀ। ਸੋ ਉਹਦਾ ਅਸੀਂ ਉਚੇਚੇ ਤੌਰ 'ਤੇ ਧੰਨਵਾਦ ਕਰਦੇ ਹਾਂ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, Trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.